ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ, ਤਿਨਾਂ ਦੀ ਬਾਣੀ ਦੇ ਨਾਲ ਸੰਬੰਧਿਤ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਾਂਗੇ। ਜਿਵੇਂ ਕਿ Bhagti shakti TV punjabi channel ਦੇ ਨਾਲ ਜੁੜੀ ਹੋਈ ਸੰਗਤ ਜਾਣੂ ਹੈ, ਇਸ ਚੈਨਲ ਦੇ ਉੱਪਰ ਅਸੀਂ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਅਤੇ ਗੁਰ ਇਤਿਹਾਸ ਨਾਲ ਸੰਬੰਧਿਤ ਬਚਨ ਸੰਗਤਾਂ ਦੇ ਨਾਲ ਸਾਂਝੇ ਕਰਦੇ ਹਾਂ। ਸੋ ਜਿਹੜੀਆਂ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਨੇ ਤੇ ਅੱਜ ਦੀ ਇਸ ਵੀਡੀਓ ਨੂੰ ਵੇਖ ਰਹੀਆਂ ਨੇ, ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਨੇ ਅਖੀਰ ਤੱਕ ਇਸ ਵੀਡੀਓ ਨੂੰ ਜ਼ਰੂਰ ਵੇਖਣਾ ਜੀ। ਔਰ ਸਾਡਾ ਆਪ ਜੀ ਦੇ ਨਾਲ ਵਾਅਦਾ ਹੈ, ਅਖੀਰ ਤੱਕ ਆਪ ਜੀ ਇਸ ਵੀਡੀਓ ਨੂੰ ਵੇਖੋਗੇ ਤਾਂ ਆਪ ਜੀ ਦੀ ਜਾਣਕਾਰੀ ਦੇ ਵਿੱਚ ਜ਼ਰੂਰ ਵਾਧਾ ਹੋਏਗਾ, ਕੁਝ ਨਾ ਕੁਝ ਨਵਾਂ ਆਪ ਜੀ ਨੂੰ ਸਿੱਖਣ ਵਾਸਤੇ ਮਿਲੇਗਾ। ਸੋ ਸਾਡੇ ਨਾਲ ਮੌਜੂਦ ਨੇ ਬੇਟੀ ਗੁਰ ਅਮਾਨਤ ਕੌਰ, ਅਸੀਂ ਉਹਨਾਂ ਨੂੰ ਸਵਾਲ ਕਰਾਂਗੇ ਔਰ ਉਹ ਸਾਡੇ ਸਵਾਲਾਂ ਦਾ ਜਵਾਬ ਦੇਣਗੇ। ਸੋ ਪੁੱਤਰ ਜੀ, ਸਾਡਾ ਪਹਿਲਾ ਸਵਾਲ ਇਹ ਹੈ, ਤੁਸੀਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਕੋਈ ਵੀ ਪੰਜ ਬਾਣੀਆਂ ਜਿਨ੍ਹਾਂ ਦੇ ਨਾਮ ਤੁਸੀਂ ਜਾਣਦੇ ਹੋ, ਉਹਨਾਂ ਬਾਣੀਆਂ ਦੇ ਨਾਮ ਦੱਸੋ।
japji sahib, ਆਸਾ ਕੀ ਵਾਰ, ਸਿੱਧ ਗੋਸ਼ਟ, ਓਅੰਕਾਰ ਅਤੇ ਪਹਿਰੇ।
ਸਾਧ ਸੰਗਤ, ਅਸੀਂ ਤਾਂ ਬਹੁਤੇ ਕੇਵਲ ਇੰਨਾ ਹੀ ਜਾਣਦੇ ਹਾਂ ਵੀ ਮਹਾਰਾਜ ਜੀ ਨੇ japji sahib ਦੀ ਬਾਣੀ ਉਚਾਰਨ ਕੀਤੀ, ਕਿਉਂਕਿ ਬਾਕੀ ਬਾਣੀ ਵੱਲ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ ਕਿ ਮਹਾਰਾਜ ਜੀ ਨੇ ਹੋਰ ਵੀ ਪਾਵਨ ਬਾਣੀ ਦਾ ਖਜ਼ਾਨਾ ਉਚਾਰਨ ਕੀਤਾ ਹੈ। ਸੋ ਮਹਾਰਾਜ ਜੀ ਨੇ ਆਸਾ ਕੀ ਵਾਰ ਉਚਾਰਨ ਕੀਤੀ ਹੈ, ਗੁਰੂ ਪਾਤਸ਼ਾਹ ਜੀ ਨੇ ਓੰਕਾਰ ਬਾਣੀ ਉਚਾਰਨ ਕੀਤੀ, ਸਿੱਧ ਗੋਸ਼ਟ ਪਹਿਰੇ, ਰਾਗ ਆਸਾ ਦੇ ਵਿੱਚ ਪੱਟੀ ਬਾਣੀ ਵੀ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੀ, ਹੋਰ ਵੀ ਗੁਰੂ ਸਾਹਿਬ ਜੀ ਦੇ ਬਚਨ ਬਾਣੀ ਵਿੱਚ ਮੌਜੂਦ ਹਨ। ਸੋ ਆਓ ਆਪਾਂ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ, ਗੁਰਬਾਣੀ ਦਾ ਗਹਿਨ ਅਧਿਐਨ ਕਰਨ ਦਾ ਯਤਨ ਕਰੀਏ, ਇਹਦੇ ਨਾਲ ਸਾਡੇ ਤੇ ਸਤਿਗੁਰੂ ਦੀ ਕਿਰਪਾ ਹੋਵੇਗੀ। ਸੋ ਪੁੱਤਰ ਜੀ, ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਨੇ ਬਹੁਤ ਵੱਡਾ ਬਾਣੀ ਦਾ ਖਜ਼ਾਨਾ ਉਚਾਰਨ ਕੀਤਾ ਹੈ। ਜਿਵੇਂ ਆਪ ਜੀ ਨੇ ਹੁਣੇ ਦੱਸਿਆ, japji sahib ਜੀ ਦੀ ਪਾਵਨ ਬਾਣੀ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ। ਸੋ ਤੁਸੀਂ ਦੱਸ ਸਕਦੇ ਹੋ ਜਪਜੀ ਸਾਹਿਬ ਪਾਵਨ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਨੰਬਰ ਅੰਗ ਤੋਂ ਆਰੰਭ ਹੁੰਦੀ ਹੈ?
1 ਨੰਬਰ ਅੰਗ ਤੋਂ ਆਰੰਭ ਹੁੰਦੀ ਹੈ।
ਸੋ ਸਾਧ ਸੰਗਤ ਜੀ, japji sahib ਜੀ ਦੀ ਆਰੰਭਤਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਿਲਕੁਲ ਆਰੰਭ ਤੋਂ ਹੁੰਦੀ ਹੈ, ਭਾਵ ਕਿ 1 ਨੰਬਰ ਅੰਗ ਤੋਂ ਜਪਜੀ ਸਾਹਿਬ ਪਾਵਨ ਬਾਣੀ ਦੀ ਆਰੰਭਤਾ ਹੁੰਦੀ ਹੈ। ਸੋ ਆਪ ਜੀ ਦੱਸ ਸਕਦੇ ਹੋ ਕਿੰਨੇ ਨੰਬਰ ਅੰਗ ਤੇ ਜਪਜੀ ਸਾਹਿਬ ਪਾਵਨ ਬਾਣੀ ਦੀ ਸੰਪੂਰਨਤਾ ਹੁੰਦੀ ਹੈ?
8 ਨੰਬਰ ਅੰਗ ਤੇ ਸੰਪੂਰਨਤਾ ਹੁੰਦੀ ਹੈ।
ਸੋ 1 ਨੰਬਰ ਅੰਗ ਤੋਂ ਆਰੰਭਤਾ ਹੈ ਤੇ 8 ਨੰਬਰ ਅੰਗ ਦੇ ਉੱਪਰ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਪੂਰਨਤਾ ਹੁੰਦੀ ਹੈ। ਸੋ ਤੁਸੀਂ ਦੱਸ ਸਕਦੇ ਹੋ ਕਿ ਜਪਜੀ ਸਾਹਿਬ ਪਾਵਨ ਬਾਣੀ ਕਿਹੜੇ ਰਾਗ ਵਿੱਚ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ?
ਜਪਜੀ ਸਾਹਿਬ ਬਾਣੀ ਕਿਸੇ ਵੀ ਰਾਗ ਵਿੱਚ ਨਹੀਂ ਹੈ, ਇਹ ਰਾਗ ਮੁਕਤ ਬਾਣੀ ਹੈ।
ਸੋ ਸਾਧ ਸੰਗਤ ਜੀ, ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਜਿਵੇਂ ਕਿ ਬੇਟੀ ਨੇ ਦੱਸਿਆ, ਇਹ ਕਿਸੇ ਵੀ ਰਾਗ ਦੇ ਵਿੱਚ ਨਹੀਂ ਹੈ। ਉਂਝ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ 31 ਰਾਗ ਵਰਤੇ ਨੇ। ਮਹਾਰਾਜ ਜੀ ਨੇ 31 ਰਾਗ ਵਰਤੇ ਨੇ ਕੁੱਲ ਬਾਣੀ ਉਚਾਰਨ ਕਰਨ ਵਾਸਤੇ। ਕਈ ਥਾਵਾਂ ਤੇ ਮਹਾਰਾਜ ਜੀ ਨੇ ਮਿਸ਼ਰਤ ਰਾਗਾਂ ਦੀ ਵਰਤੋਂ ਵੀ ਕੀਤੀ ਹੈ।
ਪਰ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਕਿਸੇ ਵੀ ਰਾਗ ਵਿੱਚ ਮਹਾਰਾਜ ਜੀ ਨੇ ਨਹੀਂ ਉਚਾਰਨ ਕੀਤੀ। ਇਹ ਰਾਗ ਮੁਕਤ ਬਾਣੀ ਹੈ। ਹੋਰ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੀਆਂ ਬਾਣੀਆਂ ਰਾਗ ਮੁਕਤ ਨੇ, ਜਿਵੇਂ ਰਾਗ ਜੈਜਾਵੰਤੀ ਤੋਂ ਬਾਅਦ ਜਿੰਨੀ ਵੀ ਬਾਣੀ ਆਉਂਦੀ ਹੈ, ਜਿਵੇਂ ਸ਼ਲੋਕ ਸਹਿਸਕ੍ਰਿਤੀ, ਇਸੇ ਤਰ੍ਹਾਂ ਗਾਥਾ ਬਾਣੀ, ਫੁਨਹੇ, ਚੌ ਬੋਲੇ, ਸ਼ਲੋਕ ਭਗਤ ਕਬੀਰ ਜੀ, ਸ਼ਲੋਕ ਬਾਬਾ ਫਰੀਦ ਸਾਹਿਬ ਜੀ ਵਾਲੇ, ਸੋ ਇਹ ਸਾਰੀਆਂ ਅਗਲੀਆਂ ਜਿਹੜੀਆਂ ਬਾਣੀਆਂ ਨੇ ਰਾਗ ਮੁਕਤ ਬਾਣੀਆਂ। ਇਸੇ ਤਰ੍ਹਾਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਵੀ ਰਾਗ ਮੁਕਤ ਬਾਣੀ। ਸੋ ਇਹਦੇ ਤੋਂ ਅਗਲਾ ਸਵਾਲ, ਜਪੁਜੀ ਸਾਹਿਬ ਪਾਵਨ ਬਾਣੀ ਵਿੱਚ ਮਹਾਰਾਜ ਜੀ ਨੇ ਕੁੱਲ ਕਿੰਨੀਆਂ ਪੌੜੀਆਂ ਉਚਾਰਨ ਕੀਤੀਆਂ?
38 ਪੌੜੀਆਂ।
ਜਪੁਜੀ ਸਾਹਿਬ ਪਾਵਨ ਬਾਣੀ ਵਿੱਚ ਮਹਾਰਾਜ ਜੀ ਨੇ 38 ਪੌੜੀਆਂ ਉਚਾਰਨ ਕੀਤੀਆਂ ਨੇ ਸਾਧ ਸੰਗਤ। ਸੋ ਇਹਦੇ ਤੋਂ ਇਲਾਵਾ ਮਹਾਰਾਜ ਜੀ ਨੇ ਇਸ ਬਾਣੀ ਵਿੱਚ ਸ਼ਲੋਕ ਵੀ ਉਚਾਰਨ ਕੀਤੇ ਨੇ। ਤਾਂ ਪੁੱਤਰ ਜੀ, ਤੁਸੀਂ ਇਹ ਦੱਸੋ ਕਿ ਜਪੁਜੀ ਸਾਹਿਬ ਦੀ ਬਾਣੀ ਵਿੱਚ ਮਹਾਰਾਜ ਜੀ ਨੇ ਕੁੱਲ ਕਿੰਨੇ ਸ਼ਲੋਕ ਉਚਾਰਨ ਕੀਤੇ ਹਨ?
ਦੋ ਸ਼ਲੋਕ ਉਚਾਰਨ ਕੀਤੇ ਹਨ।
ਸਾਧ ਸੰਗਤ, ਜਪੁਜੀ ਸਾਹਿਬ ਦੇ ਵਿੱਚ ਦੋ ਸ਼ਲੋਕ ਨੇ। ਅਕਸਰ ਆਪਾਂ ਇੱਕ ਸ਼ਲੋਕ ਬਾਰੇ ਜਾਣਦੇ ਹਾਂ ਕਿ ਮਹਾਰਾਜ ਜੀ ਨੇ ਸ਼ਲੋਕ ਉਚਾਰਨ ਕੀਤਾ ਹੈ, ਪਰ ਜਪੁਜੀ ਸਾਹਿਬ ਦੇ ਵਿੱਚ ਹਜ਼ੂਰ ਨੇ ਦੋ ਸ਼ਲੋਕ ਉਚਾਰਨ ਕੀਤੇ ਨੇ। ਪੁੱਤਰ ਜੀ, ਦੱਸੋ ਕਿ ਪਹਿਲਾ ਸ਼ਲੋਕ ਮਹਾਰਾਜ ਜੀ ਨੇ ਕਿਹੜਾ ਉਚਾਰਨ ਕੀਤਾ ਹੈ?
ਆਦਿ ਸੱਚ ਜੁਗਾਦਿ ਸੱਚ।
ਸੋ ਪਹਿਲਾ ਜਿਹੜਾ ਸ਼ਲੋਕ ਹੈ ਸਾਧ ਸੰਗਤ ਜੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮਹਾਰਾਜ ਜੀ ਨੇ ਸ਼ਲੋਕ ਉਚਾਰਨ ਕੀਤਾ ਹੈ। ਭਾਵੇਂ ਇਸ ਜਗ੍ਹਾ ਤੇ ਸਿਰਲੇਖ ਵਿੱਚ ਸ਼ਲੋਕ ਨਹੀਂ ਮਹਾਰਾਜ ਜੀ ਨੇ ਲਿਖਿਆ ਹੋਇਆ, ਪਰ ਜਦੋਂ ਆਪਾਂ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦੇ ਹਾਂ ਤੇ ਉਹਦੇ ਵਿੱਚ ਮਹਾਰਾਜ ਜੀ ਨੇ ਬਕਾਇਦਾ ਇਹਦਾ ਸਿਰਲੇਖ ਸ਼ਲੋਕ ਦਿੱਤਾ ਹੋਇਆ ਹੈ। ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ। ਉੱਥੇ ਭੱਬੇ ਨੂੰ ਸਿਹਾਰੀ ਦੇ ਨਾਲ ਭੇ ਲਾ ਕੇ ਮਹਾਰਾਜ ਜੀ ਨੇ ਲਿਖਿਆ ਤੇ ਬਕਾਇਦਾ ਇਹਦਾ ਸਿਰਲੇਖ ਵੀ ਸ਼ਲੋਕ ਦਿੱਤਾ ਹੋਇਆ। ਸੋ ਜਪੁਜੀ ਸਾਹਿਬ ਦੇ ਆਰੰਭ ਵਿੱਚ ਇੱਕ ਓੰਕਾਰ ਤੋਂ ਲੈ ਕਰਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਦਾ ਪਾਠ, ਉਹਦੇ ਤੋਂ ਬਾਅਦ ਜਪ, ਇਸ ਬਾਣੀ ਦਾ ਮਹਾਰਾਜ ਜੀ ਨੇ ਸਿਰਲੇਖ ਦਿੱਤਾ ਹੈ ਜਪ, ਜੋ ਆਪਾਂ ਸਤਿਕਾਰ ਦੇ ਨਾਲ ਜਪਜੀ ਸਾਹਿਬ ਕਹਿੰਦੇ ਆ। ਇਹਦੇ ਤੋਂ ਬਾਅਦ ਅੱਗੇ ਮਹਾਰਾਜ ਜੀ ਨੇ ਪਹਿਲਾ ਸ਼ਲੋਕ ਲਿਖਿਆ ਹੈ। ਸੋ ਪੁੱਤਰ ਜੀ, ਇਹਦੇ ਤੋਂ ਬਾਅਦ ਦੂਸਰਾ ਸ਼ਲੋਕ ਮਹਾਰਾਜ ਜੀ ਨੇ ਕਿਹੜਾ ਉਚਾਰਨ ਕੀਤਾ ਹੈ, ਤੁਸੀਂ ਉਹਦੇ ਬਾਰੇ ਦੱਸੋ।
ਪਵਨ ਗੁਰੂ ਪਾਣੀ ਪਿਤਾ।
ਸੋ ਇੱਕ ਆਪਾਂ ਜਿਹੜਾ ਸ਼ਲੋਕ ਅਖੀਰ ਵਿੱਚ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ, ਇਹ ਵੀ ਸ਼ਲੋਕ ਹੈ, ਇਹ ਮਹਾਰਾਜ ਜੀ ਨੇ ਅਖੀਰ ਦੇ ਵਿੱਚ ਲਿਖਿਆ। ਸੋ 38 ਪੌੜੀਆਂ ਨੇ ਤੇ ਦੋ ਸ਼ਲੋਕ ਮਹਾਰਾਜ ਜੀ ਨੇ ਉਚਾਰਨ ਕੀਤੇ। ਸੋ ਤੁਸੀਂ ਨਾਲ ਇਹ ਦੱਸੋ ਕਿ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਪਹਿਲੀ ਪੌੜੀ ਕਿਹੜੀ?
ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ।
ਇੱਥੋਂ ਸਾਧ ਸੰਗਤ ਜੀ ਪਹਿਲੀ ਪੌੜੀ ਦੀ ਆਰੰਭਤਾ ਹੁੰਦੀ ਹੈ। ਕਈ ਸੰਗਤਾਂ ਨੂੰ ਨਹੀਂ ਜਾਣਕਾਰੀ ਹੁੰਦੀ, ਉਹ ਇੰਜ ਸੋਚਦੇ ਨੇ ਕਿ ਸ਼ਾਇਦ ਆਦ ਸੱਚ ਜੁਗਾਦ ਸੱਚ ਇੱਥੋਂ ਪਹਿਲੀ ਪੌੜੀ ਦੀ ਆਰੰਭਤਾ ਹੁੰਦੀ ਹੈ, ਪਰ ਨਹੀਂ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹਦੇ ਅੱਗੇ ਮਹਾਰਾਜ ਜੀ ਨੇ ਏਕਾ ਲਿਖਿਆ ਹੋਇਆ।
ਤੇ ਜਦੋਂ ਤੁਸੀਂ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਇਸ ਪੌੜੀ ਦੇ ਅਖੀਰ ਵਿੱਚ ਜਾਓਗੇ, ਉੱਥੇ ਵੀ ਏਕਾ ਲਿਖਿਆ ਹੋਇਆ। ਸੋ ਪਹਿਲੀ ਪੌੜੀ ਸੋਚੈ ਸੋਚ ਨਾ ਹੋਵਈ, ਇਹ ਪਹਿਲੀ ਪੌੜੀ। ਇਹਦੇ ਤੋਂ ਉੱਪਰਲਾ ਜਿਹੜਾ ਆਪਾਂ ਪਹਿਲਾਂ ਵਿਚਾਰਿਆ, ਉਹ ਮਹਾਰਾਜ ਜੀ ਨੇ ਸ਼ਲੋਕ ਉਚਾਰਨ ਕੀਤਾ, ਤਾਂ ਉਹਦੇ ਅਖੀਰ ਵਿੱਚ ਮਹਾਰਾਜ ਜੀ ਨੇ ਏਕਾ ਪਾਇਆ ਹੋਇਆ। ਸੋ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਪਹਿਲੀ ਪੌੜੀ ਜਿਹੜੀ ਹੈ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਇੱਥੋਂ ਇਸ ਬਾਣੀ ਦੀ ਪਹਿਲੀ ਪੌੜੀ ਦੀ ਆਰੰਭਤਾ ਹੁੰਦੀ। ਸੋ ਇਹਦੇ ਤੋਂ ਬਾਅਦ ਅਗਲਾ ਸਵਾਲ, ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਕਿਸ ਕਿਸ ਵੇਲੇ ਪੜ੍ਹੀ ਜਾਂਦੀ ਹੈ?
ਅੰਮ੍ਰਿਤ ਵੇਲੇ ਅਤੇ ਅੰਮ੍ਰਿਤ ਛਕਾਉਣ ਵੇਲੇ ਪੜ੍ਹੀ ਜਾਂਦੀ ਹੈ।
ਸੋ ਸਾਧ ਸੰਗਤ ਜੀ, ਇੱਕ ਤਾਂ ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ, ਸਾਨੂੰ ਹੁਕਮ ਹੈ ਗੁਰੂ ਪਾਤਸ਼ਾਹ ਜੀ ਦਾ, ਜੋ ਸਾਡੀਆਂ ਨਿਤਨੇਮ ਦੀਆਂ ਪਾਵਨ ਬਾਣੀਆਂ ਨੇ ਉਹਨਾਂ ਦੇ ਵਿੱਚ ਮਹਾਰਾਜ ਜੀ ਨੇ ਜਪੁਜੀ ਸਾਹਿਬ ਨੂੰ ਸ਼ਾਮਲ ਕੀਤਾ ਹੈ। ਸੋ ਜਦੋਂ ਅਸੀਂ ਨਿਤਨੇਮ ਦਾ ਰੋਜ਼ ਪਾਠ ਕਰਦੇ ਹਾਂ ਸਵੇਰੇ ਅੰਮ੍ਰਿਤ ਵੇਲੇ, ਉਦੋਂ ਜਪੁਜੀ ਸਾਹਿਬ ਦੀ ਪਾਵਨ ਬਾਣੀ ਪੜ੍ਹੀ ਜਾਂਦੀ ਹੈ। ਇਹਦੇ ਤੋਂ ਇਲਾਵਾ ਜਦੋਂ ਪੰਜ ਪਿਆਰੇ ਸਾਹਿਬਾਨ ਜੀ ਖੰਡੇ ਬਾਟੇ ਦੀ ਪਹੁਲ ਤਿਆਰ ਕਰਦੇ ਨੇ, ਉਸ ਵੇਲੇ ਵੀ ਸਭ ਤੋਂ ਪਹਿਲਾਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੀ ਜਾਂਦੀ ਹੈ। ਸੋ ਜਦੋਂ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਦਾ ਵਕਤ ਸੀ ਸਾਧ ਸੰਗਤ, ਉਸ ਵੇਲੇ ਵੀ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਅੰਮ੍ਰਿਤ ਵੇਲੇ ਦੇ ਸਮੇਂ ਕੀਤਾ ਜਾਂਦਾ ਸੀ। ਇਹਦੇ ਬਾਬਤ ਭਾਈ ਗੁਰਦਾਸ ਸਾਹਿਬ ਨੇ ਵੀ ਆਪਣੀ ਬਾਣੀ ਵਿੱਚ ਲਿਖਿਆ ਹੈ। ਸੋ ਬੇਟਾ ਜੀ, ਤੁਸੀਂ ਦੱਸੋ, ਭਾਈ ਗੁਰਦਾਸ ਸਾਹਿਬ ਜੀ ਨੇ ਇਸ ਬਾਬਤ ਕਿਹੜੀਆਂ ਤੁਕਾਂ ਲਿਖੀਆਂ ਨੇ ਜਿਨ੍ਹਾਂ ਵਿੱਚ ਉਹਨਾਂ ਦੱਸਿਆ ਹੋਇਆ ਹੈ ਕਿ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਦੇ ਸਮੇਂ ਵੀ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੀ ਜਾਂਦੀ ਸੀ?
ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ।
ਸੋ ਸਾਧ ਸੰਗਤ, ਜਦੋਂ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੇ ਵਿੱਚੋਂ ਪਹਿਲੀ ਵਾਰ ਦਾ ਪਾਠ ਕਰਦੇ ਹਾਂ ਤੇ ਉਹਦੇ ਵਿੱਚ ਭਾਈ ਗੁਰਦਾਸ ਸਾਹਿਬ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਾਰ ਉਦਾਸੀਆਂ ਸੰਪੂਰਨ ਕਰਕੇ ਕਰਤਾਰਪੁਰ ਸਾਹਿਬ ਆਉਣ ਦਾ ਜ਼ਿਕਰ ਕੀਤਾ ਹੈ। ਫਿਰ ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਇਸ ਪੌੜੀ ਨੂੰ ਤੁਸੀਂ ਪੜ੍ਹੋਗੇ ਤੇ ਅੱਗੇ ਚੱਲ ਕੇ ਤੁਕ ਆਏਗੀ, ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਕਿ ਮਹਾਰਾਜ ਜੀ ਦੇ ਸਮੇਂ ਵੀ ਜਦੋਂ ਸ਼ਾਮ ਦਾ ਵਕਤ ਹੁੰਦਾ ਸੀ, ਸੋ ਦਰ ਆਰਤੀ ਗਾਵੀਐ, ਉਦੋਂ ਸੋ ਦਰ ਵਾਲਾ ਬਚਨ ਪੜ੍ਹਿਆ ਜਾਂਦਾ ਸੀ, ਆਰਤੀ ਵਾਲਾ ਸ਼ਬਦ ਗਾਇਨ ਕੀਤਾ ਜਾਂਦਾ ਸੀ। ਅੰਮ੍ਰਿਤ ਵੇਲੇ ਜਾਪ ਉਚਾਰਾ, ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਸੀ ਉਦੋਂ ਜਾਪ ਉਚਾਰਾ ਦਾ ਅਰਥ ਹੈ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੀ ਜਾਂਦੀ ਸੀ। ਸੋ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਦੇ ਵਕਤ ਵੀ ਅੰਮ੍ਰਿਤ ਵੇਲੇ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕੀਤਾ ਜਾਂਦਾ ਸੀ। ਸੋ ਇਸ ਪਾਵਨ ਬਾਣੀ ਵਿੱਚ ਬੜੀਆਂ ਕਮਾਲ ਕਮਾਲ ਦੀਆਂ ਸਿੱਖਿਆਵਾਂ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਦਾ ਜ਼ਿਕਰ ਅਸੀਂ ਇੱਥੇ ਕਰਾਂਗੇ, ਜੋ ਅਸੀਂ ਸਵਾਲ ਵੀ ਕਰਾਂਗੇ ਬੇਟੀ ਗੁਰਮਾਨਤ ਕੌਰ ਨੂੰ। ਸੋ ਪੁੱਤਰ ਜੀ, ਤੁਸੀਂ ਇਹ ਦੱਸੋ, ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਨੇ ਪਰਮਾਤਮਾ ਦੀ ਬੋਲੀ ਦਾ ਜ਼ਿਕਰ ਜਪੁਜੀ ਸਾਹਿਬ ਦੇ ਵਿੱਚ ਕੀਤਾ ਹੈ। ਪਰਮਾਤਮਾ ਦੀ ਕਿਹੜੀ ਬੋਲੀ ਹੈ, ਤੁਸੀਂ ਦੱਸ ਸਕਦੇ ਹੋ?
ਪਰਮਾਤਮਾ ਦੀ ਬੋਲੀ ਹੈ ਪ੍ਰੇਮ।
ਪਰਮਾਤਮਾ ਦੀ ਬੋਲੀ ਪ੍ਰੇਮ ਹੈ। ਸਾਧ ਸੰਗਤ, ਅਸੀਂ ਭਾਵੇਂ ਦੁਨੀਆ ਤੇ ਮੰਨਿਆ ਜਾਂਦਾ ਵੀ ਅੱਜ 5000 ਤੋਂ ਵੱਧ ਬੋਲੀਆਂ ਜਿਹੜੀਆਂ ਨੇ ਉਹ ਬੋਲੀਆਂ ਜਾਂਦੀਆਂ ਅਲੱਗ-ਅਲੱਗ ਇਲਾਕਿਆਂ ਦੇ ਵਿੱਚ। ਜਿਵੇਂ ਆਪਾਂ ਪੰਜਾਬੀ ਬੋਲਦੇ ਹਾਂ, ਗੁਜਰਾਤ ਵਾਲੇ ਗੁਜਰਾਤੀ ਬੋਲਦੇ ਨੇ, ਬੰਗਾਲ ਵਾਲੇ ਬੰਗਾਲੀ ਬੋਲਦੇ ਨੇ। ਸੋ 5000 ਭਾਸ਼ਾਵਾਂ ਨੇ ਇਸ ਧਰਤੀ ਦੇ ਉੱਪਰ। ਪਰ ਪਰਮਾਤਮਾ ਦੀ ਬੋਲੀ ਕਿਹੜੀ ਹੈ? ਮਹਾਰਾਜ ਕਹਿੰਦੇ ਪਰਮਾਤਮਾ ਦੀ ਬੋਲੀ ਹੈ ਪ੍ਰੇਮ। ਜਿਹੜਾ ਉਹਨੂੰ ਪ੍ਰੇਮ ਦੀ ਭਾਸ਼ਾ ਨਾਲ ਚੇਤੇ ਕਰੇਗਾ, ਪਰਮਾਤਮਾ ਉਹਦੇ ਤੇ ਬਖਸ਼ਿਸ਼ ਕਰੇਗਾ। ਸੋ ਜਪੁਜੀ ਸਾਹਿਬ ਦੇ ਵਿੱਚੋਂ ਕਿਹੜੀ ਤੁਕ ਹੈ ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਪਰਮਾਤਮਾ ਦੀ ਬੋਲੀ ਪ੍ਰੇਮ ਹੈ?
ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ।
ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਸਾਧ ਸੰਗਤ, ਭਾਖਿਆ ਦਾ ਅਰਥ ਹੈ ਭਾਖਾ, ਭਾਖਾ ਦਾ ਮਤਲਬ ਹੋ ਗਿਆ ਬੋਲੀ, ਭਾਵ ਕਿ ਭਾਸ਼ਾ। ਭਾਉ ਦਾ ਅਰਥ ਹੋ ਗਿਆ ਪ੍ਰੇਮ। ਭਾਖਿਆ ਭਾਉ ਅਪਾਰ, ਜਿਹੜਾ ਵਾਹਿਗੁਰੂ ਪਰਮਾਤਮਾ ਬੇਅੰਤ ਹੈ, ਉਹਦੀ ਇੱਕ ਹੀ ਭਾਖਾ, ਉਹਦੀ ਇੱਕ ਹੀ ਭਾਸ਼ਾ ਹੈ, ਇੱਕ ਹੀ ਬੋਲੀ ਹੈ, ਉਹਨੂੰ ਕਹਿੰਦੇ ਨੇ ਪ੍ਰੇਮ। ਸੋ ਪ੍ਰੇਮ ਦੀ ਭਾਸ਼ਾ ਦੇ ਨਾਲ ਜਿਹੜਾ ਚੇਤੇ ਕਰੇਗਾ, ਪਰਮਾਤਮਾ ਉਸੇ ਦਾ ਹੀ ਹੋ ਜਾਏਗਾ। ਸੋ ਸਾਧ ਸੰਗਤ, ਇਹ ਕੁਝ ਇੱਕ ਸਵਾਲ ਜਵਾਬ ਅੱਜ ਦੀ ਵੀਡੀਓ ਵਿੱਚ ਅਸੀਂ ਸਾਂਝੇ ਕੀਤੇ ਨੇ, ਯਤਨ ਕੀਤਾ ਮਹਾਰਾਜ ਸਤਿਗੁਰੂ ਦੀ ਪਾਵਨ ਬਾਣੀ ਬਾਰੇ ਸਾਡੀ ਸਾਰਿਆਂ ਦੀ ਜਾਣਕਾਰੀ ਵਿੱਚ ਕੁਝ ਨਾ ਕੁਝ ਵਾਧਾ ਹੋਵੇ। ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਵਿਚਾਰ ਲੈ ਕੇ ਆਪ ਸੰਗਤ ਦੇ ਸਾਹਮਣੇ ਹਾਜ਼ਰ ਹੋਵਾਂਗੇ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਤੱਕ ਇਹ ਵੀਡੀਓ ਜਿਹੜੀ ਹੈ ਪਹੁੰਚਦੀ ਹੋ ਸਕੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।